ਪਿਆਰੇ ਦਰਸ਼ਕ ਸਾਥੀਓ, ਮੈਂ ਆਪਣੇ ਨਿਬੰਧਾਂ ਦੀ ਪੁਸਤਕ ਸੱਚ ਆਖਿਆਂ ਭਾਂਬੜ ਮੱਚਦਾ ਏ ਵਿਚਲੇ ਅਗਲੇ ਨਿਬੰਧ ਨੂੰ ਤੁਹਾਡੇ ਸਾਹਮਣੇ ਪੇਸ਼ ਕਰਨ ਵੱਲ ਜਾ ਰਿਹਾ। ਅੱਜ ਦੇ ਇਸ ਨਿਬੰਧ ਦਾ ਸਿਰਲੇਖ ਹੈ ਭੱਠ ਪਿਆ ਸੋਨਾ, ਭਾਗ ਪਹਿਲਾ। ਪੰਜਾਬੀ ਦੀ ਕਹਾਵਤ ਹੈ ਕਿ ਭੱਠ ਪਿਆ ਸੋਨਾ ਜਿਹੜਾ ਕੰਨਾਂ ਨੂੰ ਖਾਵੇ। ਇਸ ਕਹਾਵਤ ਦੀ ਰਚਨਾ ਸਾਡੇ ਪੁਰਖਿਆਂ ਨੇ ਬਹੁਤ ਹੀ ਸੂਝ-ਬੂਝ ਨਾਲ ਕੀਤੀ ਹੋਵੇਗੀ। ਪੰਜਾਬੀਆਂ ਨੂੰ ਉਹਨਾਂ ਸਮਝਾਉਣ ਦਾ ਯਤਨ ਕੀਤਾ, ਪਰ ਅਸੀਂ ਪੰਜਾਬੀ ਕਿੱਥੇ ਸਮਝੇ ਹਾਂ? ਅਸੀਂ ਤਾਂ ਚਾਰ ਪੈਸੇ ਹੱਥ 'ਚ ਆਉਣ ਤੇ ਰੋਟੀ ਨੂੰ ਚੋਚੀ ਸੱਦਣ ਲੱਗ ਪੈਂਦੇ ਹਾਂ। ਸੋਨੇ ਪਿੱਛੇ ਤਾਂ ਅਸੀਂ ਪਾਗਲ ਹੋਏ ਫਿਰਦੇ ਹਾਂ। ਸੋਨੇ ਨੂੰ ਅਸੀਂ ਆਪਣਾ ਸਟੇਟਸ ਭਾਵ ਰੁਤਬਾ ਸਮਝ ਲਿਆ ਹੈ। ਇਹ ਰੁਤਬੇ ਵਾਲੀ ਬਿਮਾਰੀ ਆਈ ਕਿੱਥੋਂ? ਇਸ ਬਿਮਾਰੀ ਦੀਆਂ ਜੜ੍ਹਾਂ ਰਾਜਿਆਂ ਮਹਾਰਾਜਿਆਂ ਨਾਲ ਜੁੜੀਆਂ ਹੋਈਆਂ ਹਨ। ਪਹਿਲਾਂ ਪਹਿਲ ਪਸ਼ੂ ਧਨ ਹੀ ਰੁਤਬੇ ਦੀ ਨਿਸ਼ਾਨੀ ਹੋਇਆ ਕਰਦੀ ਸੀ। ਸਿੰਧੂ ਘਾਟੀ ਦੇ ਅਸੁਰ ਰਾਜਿਆਂ ਦੇ ਸਿਰਾਂ ਤੇ ਬੈਲ ਦੇ ਸਿੰਗਾਂ ਦਾ ਟੋਪ ਹੋਇਆ ਕਰਦਾ ਸੀ। ਇਤਿਹਾਸ ਦੱਸਦਾ ਹੈ ਕਿ ਉਹ ਬੈਲ ਪੂਜਕ ਸਨ। ਹੌਲੀ-ਹੌਲੀ ਮਨੁੱਖ ਨੇ ਧਾਤਾਂ ਦੀ ਖੋਜ ਕਰ ਲਈ। ਸਭ ਤੋਂ ਪਹਿਲਾਂ ਲੋਹਾ ਖੋਜਿਆ ਗਿਆ, ਫਿਰ ਤਾਂਬਾ ਤੇ ਸੋਨਾ, ਫਿਰ ਹੀਰੇ ਮੋਤੀ ਵੀ। ਇਹ ਖੋਜੀਆਂ ਧਾਤਾਂ ਰਾਜੇ ਮਹਾਰਾਜੇ ਹੀ ਵਰਤਦੇ ਸਨ। ਆਮ ਬੰਦਾ ਤਾਂ ਇਹਨਾਂ ਵਸਤਾਂ ਦਾ ਸੁਪਨਾ ਵੀ ਨਹੀਂ ਲੈ ਸਕਦਾ ਸੀ। ਆਮ ਬੰਦੇ ਤਾਂ ਰਾਜੇ ਮਹਾਰਾਜਿਆਂ ਲਈ ਪਸ਼ੂ ਸਮਾਨ ਹੀ ਸਨ। ਰਾਜੇ ਮਹਾਰਾਜੇ ਉਹਨਾਂ ਨੂੰ ਹਿੱਕ ਕੇ ਕਿਧਰੇ ਵੀ ਲਿਜਾ ਸਕਦੇ ਸਨ। ਉਹੀ ਰਾਜਾ ਮਹਾਰਾਜਾ ਉੱਚਾ ਰੁਤਬਾ ਰੱਖਦਾ ਸੀ ਜਿਸ ਕੋਲ ਸੋਨਾ, ਚਾਂਦੀ, ਹੀਰੇ ਮੋਤੀਆਂ ਦਾ ਖਜ਼ਾਨਾ ਸਭ ਤੋਂ ਵੱਧ ਹੁੰਦਾ ਸੀ। ਮਿਸਰ ਦੇ ਪਿਰਾਮਿਡਾਂ ਭਾਵ ਕਬਰਾਂ ਵਿੱਚ ਮਿਸਰ ਦੇ ਜਿਨ੍ਹਾਂ ਰਾਜਿਆਂ ਰਾਣਿਆਂ ਨੂੰ ਦਫਨਾਇਆ ਗਿਆ, ਉਹਨਾਂ ਨਾਲ ਉਹਨਾਂ ਦੇ ਸੋਨੇ ਅਤੇ ਹੀਰੇ ਮੋਤੀਆਂ ਦੇ ਗਹਿਣਿਆਂ ਨੂੰ ਵੀ ਦਫਨਾਇਆ ਗਿਆ। ਸਮਾਂ ਪਾ ਕੇ ਲੁਟੇਰਿਆਂ ਨੇ ਉਹਨਾਂ ਕਬਰਾਂ ਨੂੰ ਵੀ ਨਾ ਬਖਸ਼ਿਆ ਤੇ ਉਹਨਾਂ ਗਹਿਣਿਆਂ ਨੂੰ ਕਬਰਾਂ ਵਿੱਚੋਂ ਵੀ ਕੱਢ ਲਿਆ। ਭਾਰਤ ਸੋਨੇ ਦੀ ਚਿੜੀ ਅਖਵਾਉਂਦਾ ਸੀ। ਇਸ ਸੋਨੇ ਨੂੰ ਲੁੱਟਣ ਲਈ ਮਹਿਮੂਦ ਗਜ਼ਨਵੀ ਆਇਆ, ਅਬਦਾਲੀ ਆਇਆ, ਨਾਦਰ ਸ਼ਾਹ ਵਰਗੇ ਆਏ, ਮੁਗਲ ਵੀ ਆਏ। ਮੁਗਲ ਵੀ ਭਾਰਤ ਨੂੰ ਲੁੱਟਣ ਹੀ ਆਏ ਸਨ। ਉਹ ਇੱਥੇ ਹੀ ਡੇਰਾ ਪਾ ਕੇ ਬੈਠ ਗਏ। ਇਹਨਾਂ ਲੁਟੇਰਿਆਂ ਨੇ ਰਾਜਿਆਂ ਮਹਾਰਾਜਿਆਂ ਨੂੰ ਵੀ ਤਾਂ ਲੁੱਟਿਆ ਹੀ, ਮੰਦਰਾਂ ਵਿੱਚ ਪਏ ਹੀਰੇ, ਸੋਨੇ, ਜਵਾਹਰਾਤ ਵੀ ਲੁੱਟ ਕੇ ਆਪਣੇ ਦੇਸ਼ ਨੂੰ ਲੈ ਗਏ। ਇਤਿਹਾਸ ਪੜ੍ਹੀਏ ਤਾਂ ਪਤਾ ਲੱਗਦਾ ਹੈ ਕਿ ਰਾਜੇ ਮਹਾਰਾਜੇ ਵੀ ਸੋਨੇ ਪਿੱਛੇ ਪਾਗਲ ਹੋਏ ਫਿਰਦੇ ਰਹੇ। ਰਾਜੇ ਰਾਣੀਆਂ ਦੇ ਸਿਰਾਂ ਤੇ ਮੁਕਟ ਹੀ ਨਹੀਂ, ਬਸਤਰ ਵੀ ਸੋਨੇ ਦੀਆਂ ਤਾਰਾਂ ਨਾਲ ਜੜਤ ਹੁੰਦੇ ਸਨ। ਉਹਨਾਂ ਦੇ ਬਰਤਨ ਵੀ ਸੋਨੇ ਚਾਂਦੀ ਦੇ ਹੁੰਦੇ ਸਨ। ਹੌਲੀ ਹੌਲੀ ਸੋਨਾ, ਚਾਂਦੀ, ਹੀਰੇ, ਜਵਾਹਰਾਤ ਵਜ਼ੀਰਾਂ, ਅਹਿਲਕਾਰਾਂ, ਧਾਰਮਿਕ ਪੁਜਾਰੀਆਂ ਕੋਲ ਆਉਂਦਾ ਗਿਆ। ਫਿਰ ਇਹ ਅਮੀਰਾਂ, ਜਗੀਰਦਾਰਾਂ ਕੋਲ ਪਹੁੰਚਿਆ। ਕਿਤੇ ਬਾਅਦ ਵਿੱਚ ਜਾ ਕੇ ਸਭ ਤੋਂ ਸਮਾਜ ਦੇ ਹੇਠਲੇ ਤਬਕੇ ਦੀ ਜ਼ਿੰਦਗੀ ਦਾ ਇਹ ਸੋਨਾ, ਭਾਵ ਹੀਰੇ ਮੋਤੀ ਨਹੀਂ, ਹਿੱਸਾ ਬਣਿਆ। ਇਹ ਸੋਨਾ ਜਿਸ ਕੋਲ ਵੀ ਗਿਆ, ਉਸ ਨੂੰ ਪਾਗਲ ਕੀਤਾ। ਜਿੰਨਾ ਇਸ ਦਾ ਪਸਾਰਾ ਹੋਇਆ, ਉਨੀਆਂ ਹੀ ਲੁੱਟਾਂ ਖੋਹਾਂ ਵਧੀਆਂ। ਜਿਸ ਕੋਲ ਜਿੰਨਾ ਸੋਨਾ ਹੋਇਆ, ਉਨੀ ਹੀ ਹਉਮੈ ਵਧੀ। ਜਿਸ ਕੋਲ ਨਾ ਹੋਇਆ, ਉਸ ਦੀ ਇਸ ਨੂੰ ਪ੍ਰਾਪਤ ਕਰਨ ਦੀ ਲਲਕ ਵਧੀ। ਸੋਨਾ ਪੰਜਾਬੀਆਂ ਦੀ ਮਾਨਸਿਕਤਾ ਵਿੱਚ ਇੰਨੀ ਡੂੰਘੀ ਤਰ੍ਹਾਂ ਧਸ ਗਿਆ ਹੈ ਕਿ ਇਸ ਦੀ ਗਵਾਹੀ ਪੰਜਾਬੀਆਂ ਦੀਆਂ ਅਨੇਕ ਲੋਕ ਬੋਲੀਆਂ ਵੀ ਦਿੰਦੀਆਂ ਹਨ। ਜਦੋਂ ਮਿਹਨਤੀ ਸਮਾਜ ਵੀ ਸੋਨੇ ਦੀ ਦੌੜ ਨਾਲ ਪੀੜਤ ਹੋ ਗਿਆ, ਤਾਂ ਸਮੇਂ ਦੇ ਸਿਆਣੇ ਬੰਦਿਆਂ ਨੇ ਇਸ ਕਹਾਵਤ ਦੀ ਸਿਰਜਣਾ ਕੀਤੀ ਕਿ ਭੱਠ ਪਿਆ ਸੋਨਾ ਜਿਹੜਾ ਕੰਨਾਂ ਨੂੰ ਖਾਵੇ। ਜਦੋਂ ਪੰਜਾਬੀ ਕਿਸਾਨ ਦੇ ਦਿਮਾਗ ਵਿੱਚ ਜਗੀਰਦਾਰੀ ਘੁਸੜੀ, ਤਾਂ ਉਸਨੇ ਵੀ ਜਗੀਰੂ ਤੌਰ ਤਰੀਕੇ ਅਪਣਾਉਣੇ ਸ਼ੁਰੂ ਕਰ ਦਿੱਤੇ। ਖਾਸ ਕਰਕੇ ਮਾਲਵੇ ਦਾ ਕਿਸਾਨ ਅੱਜ ਇਸ ਸੋਨੇ ਤੋਂ ਕੁਝ ਜ਼ਿਆਦਾ ਹੀ ਪੀੜਤ ਹੋ ਗਿਆ। ਕਰਜ਼ਾ ਚੁੱਕ ਕੇ ਵੀ ਵਿਆਹ ਸ਼ਾਦੀਆਂ ਤੇ ਇਸ ਨੇ ਕਿੱਲੋ ਕਿੱਲੋ ਸੋਨਾ ਪਾਉਣਾ ਸ਼ੁਰੂ ਕਰ ਦਿੱਤਾ। ਜਦੋਂ ਕਰਜ਼ਾ ਨਾ ਮੁੜਿਆ, ਜ਼ਮੀਨਾਂ ਦੀਆਂ ਕੁਰਕੀਆਂ ਆਈਆਂ, ਸ਼ਰਮ ਦੇ ਮਾਰਿਆਂ ਨੇ ਫਿਰ ਖੁਦਕਸ਼ੀਆਂ ਕਰਨੀਆਂ ਸ਼ੁਰੂ ਕਰ ਦਿੱਤੀਆਂ। ਇਹਨਾਂ ਖੁਦਕਸ਼ੀਆਂ ਤੋਂ ਕਿਸੇ ਨੇ ਸਬਕ ਨਹੀਂ ਲਿਆ। ਇਹਨਾਂ ਖੁਦਕਸ਼ੀਆਂ ਨੂੰ ਖੇਤੀ ਵਿੱਚ ਪਏ ਘਾਟੇ ਨਾਲ ਜੋੜਦੇ ਰਹੇ। ਕਿਸੇ ਨੇ ਵੀ ਆਪਣੇ ਤਰਜ਼ੇ ਜ਼ਿੰਦਗੀ ਨੂੰ ਬਦਲਣ ਦੀ ਕੋਸ਼ਿਸ਼ ਨਹੀਂ ਕੀਤੀ। ਸਾਡੇ ਦੁਆਬੇ ਵਿੱਚ ਇੱਕ ਕਾਮਰੇਡ ਦੀ ਬੇਟੀ ਦੇ ਵਿਆਹ ਤੇ ਕਾਮਰੇਡ ਦੀ ਪਤਨੀ ਦੀ ਕੱਛ ਚੋਂ 35-40 ਤੋਲੇ ਸੋਨਾ ਉੱਥੇ ਪੈਲਸ ਵਿੱਚ ਕੋਈ ਧੂਹ ਕੇ ਲੈ ਗਿਆ ਤੇ ਪਤਾ ਵੀ ਨਹੀਂ ਲੱਗਣ ਦਿੱਤਾ। ਕਹਿੰਦੇ ਆ ਕਿ ਮਿਲਣੀ ਦੀ ਰਸਮ ਮੌਕੇ ਚੋਰਨੀਆਂ ਨੇ ਹੀ ਇਸ ਘਟਨਾ ਨੂੰ ਅੰਜਾਮ ਦਿੱਤਾ। ਉਦੋਂ ਹੀ ਰੌਲਾ ਪੈ ਗਿਆ, ਪਰ ਚੋਰਨੀਆਂ ਕਿਉਂਕਿ ਸ਼ਾਤਰ ਸਨ, ਇਸ ਲਈ ਕਿਸੇ ਦੇ ਹੱਥ ਨਾ ਆਈਆਂ। ਔਰਤਾਂ ਦੇ ਕੁਝ ਗਰੋਹ ਅੱਜ ਕੱਲ੍ਹ ਵਿਆਹ ਦੌਰਾਨ ਪੈਲਸਾਂ ਨੂੰ ਆਪਣਾ ਨਿਸ਼ਾਨਾ ਬਣਾ ਰਹੇ ਹਨ। ਸੋਨਾ ਸਾਡੇ ਦਲਿਤਾਂ ਦੇ ਜੀਵਨ ਦਾ ਕਦੋਂ ਹਿੱਸਾ ਬਣਿਆ, ਮੈਨੂੰ ਪਤਾ ਨਹੀਂ। ਮੇਰਾ ਜਨਮ 1963 ਵਿੱਚ ਹੋਇਆ। ਜਦੋਂ ਮੇਰੀ ਸੁਰਤ ਸੰਭਲੀ ਤਾਂ ਘਰ ਵਿੱਚ ਅਕਸਰ ਇਹ ਰੌਲਾ ਪੈਂਦਾ ਰਹਿੰਦਾ ਸੀ। ਮੇਰੀ ਮਾਤਾ ਮੇਰੀ ਦਾਦਾ ਦਾਦੀ ਨੂੰ ਕੋਸਦੀ, ਗਾਲਾਂ ਕੱਢਦੀ, ਕਿਉਂਕਿ ਉਸ ਦੇ ਗਹਿਣੇ ਜਿਹੜੇ ਕਿ ਉਹ ਕਿਸੇ ਮਿਹਣੇ ਕਰਕੇ ਉਹਨਾਂ ਮੂਹਰੇ ਸੁੱਟ ਆਏ ਸੀ, ਉਹਨਾਂ ਚੁੱਕ ਕੇ ਵੇਚ ਦਿੱਤੇ ਸਨ। ਮਾਤਾ ਨੇ ਮਰਦੇ ਦਮ ਤੱਕ ਉਹਨਾਂ ਭਾਵ ਮੇਰੇ ਦਾਦਾ ਦਾਦੀ ਨੂੰ ਨਹੀਂ ਬਖਸ਼ਿਆ। ਜਦੋਂ ਵੀ ਉਸ ਨੂੰ ਆਪਣੇ ਗਹਿਣਿਆਂ ਦਾ ਹੌਲ ਪੈਂਦਾ ਸੀ, ਉਹ ਗਾਲਾਂ ਦੀ ਵਾਛੜ ਸ਼ੁਰੂ ਕਰ ਦਿੰਦੀ ਸੀ। ਮਾਤਾ ਦੇ ਨਿੱਤ ਦੇ ਸਿਆਪੇ ਤੋਂ ਮੈਨੂੰ ਸੋਨੇ ਦੀ ਮਹੱਤਤਾ ਦਾ ਆਭਾਸ ਹੋਇਆ। ਮੇਰੇ ਬਾਲ ਮਨ ਤੇ ਇਸ ਦਾ ਇਹ ਅਸਰ ਹੋਇਆ ਕਿ ਮੇਰਾ ਦਿਲ ਸੋਨੇ ਲਈ ਨਫ਼ਰਤ ਵਜੋਂ ਭਰ ਗਿਆ। ਮੈਂ ਬਚਪਨ ਵਿੱਚ ਹੀ ਪ੍ਰਣ ਕਰ ਲਿਆ ਕਿ ਜੇ ਮੇਰਾ ਕਦੇ ਵਿਆਹ ਹੋਇਆ ਤਾਂ ਮੈਂ ਸੋਨੇ ਦਾ ਬਾਈਕਾਟ ਕਰ ਦੇਵਾਂਗਾ। ਤੇ ਫਿਰ ਮੈਂ ਇਹ ਪ੍ਰਣ ਨਿਭਾਇਆ ਵੀ। ਜਿਹੜੇ ਸੋਨੇ ਦੇ ਗਹਿਣੇ ਸਾਡੀ ਮਾਤਾ ਦੇ ਵੀ ਸਨ, ਮਾਤਾ ਨੂੰ ਪਤਾ ਸੀ ਕਿ ਮੇਰੇ ਮਰਨ ਤੋਂ ਬਾਅਦ ਮੈਂ ਤੇ ਮੱਖਣ ਨੇ ਤਾਂ ਲੈਣੇ ਹੀ ਨਹੀਂ। ਇਸ ਲਈ ਉਸਨੇ ਪਹਿਲਾਂ ਹੀ ਕਹਿ ਦਿੱਤਾ ਕਿ ਮੇਰੇ ਇਹ ਗਹਿਣੇ ਮੇਰੀ ਇੱਕੋ ਇੱਕ ਦੋਹਤੀ ਦੇ ਵਿਆਹ ਉੱਤੇ ਮੇਰੀ ਛੋਟੀ ਕੁੜੀ ਨੂੰ ਦੇ ਦਿੱਤੇ ਜਾਣ। ਉਸ ਦੇ ਮਰਨ ਉਪਰੰਤ ਅਸੀਂ ਵਿਆਹ ਤੋਂ ਪਹਿਲਾਂ ਹੀ ਉਹ ਗਹਿਣੇ ਉਹਨਾਂ ਨੂੰ ਦੇ ਕੇ ਉਸ ਦੀ ਮੰਗ ਪੂਰੀ ਕਰ ਦਿੱਤੀ। ਬਚਪਨ ਦੀ ਇੱਕ ਹੋਰ ਘਟਨਾ ਵੀ ਮੇਰੇ ਚੇਤਿਆਂ ਵਿੱਚ ਸਾਂਭੀ ਪਈ। ਸਾਡੇ ਮੁਹੱਲੇ ਕਿਸੇ ਲੜਕੀ ਦਾ ਵਿਆਹ ਸੀ। ਉਸ ਵਿਆਹ ਵਿੱਚ ਹੀ ਕਿਸੇ ਰਿਸ਼ਤੇਦਾਰ ਔਰਤ ਦੇ ਸੋਨੇ ਦੇ ਗਹਿਣੇ ਚੋਰੀ ਹੋ ਗਏ। ਉਹ ਗੁਸਲਖਾਨੇ ਵਿੱਚ ਨਹਾਉਣ ਗਈ, ਉੱਥੇ ਹੀ ਛੱਡ ਆਈ। ਪਤਾ ਨਹੀਂ ਕਿਸ ਦੇ ਹੱਥ ਲੱਗ ਗਏ, ਕੋਈ ਪਤਾ ਵੀ ਨਾ ਚੱਲਿਆ। ਵਿਆਹ ਵਿੱਚ ਬੀ ਦਾ ਲੇਖਾ ਪੈ ਗਿਆ ਸੀ। ਵਿਆਹ ਦੀਆਂ ਸਾਰੀਆਂ ਖੁਸ਼ੀਆਂ ਉੜ ਗਈਆਂ ਸਨ। ਵਿਆਹ ਵਾਲੇ ਸਮਝਣ ਕਿ ਸਾਡੇ ਤਾਂ ਕਲੰਕ ਲੱਗ ਗਿਆ, ਗਹਿਣੇ ਤਾਂ ਸਾਡੇ ਘਰੋਂ ਚੋਰੀ ਹੋਏ ਹਨ, ਅਸੀਂ ਤਾਂ ਸਾਰੀ ਉਮਰ ਦੇ ਮਿਹਣੇ ਥੱਲੇ ਆ ਗਏ। ਕੋਈ ਕੁਝ ਕਹੇ, ਕੋਈ ਕੁਝ। ਕੋਈ ਕਹੇ ਤੁਸੀਂ ਇੱਥੇ ਪੁੱਛ ਪਵਾ ਕੇ ਦੇਖੋ, ਕੋਈ ਕਹੇ ਤੁਸੀਂ ਉੱਥੇ ਪੁੱਛ ਪਵਾ ਕੇ ਦੇਖੋ। ਪੁੱਛਾਂ ਪਾਉਣ ਲਈ ਚਾਰੇ ਪਾਸੇ ਬੰਦੇ ਦੌੜਾਏ ਗਏ। ਪੁੱਛਾਂ ਦੇਣ ਵਾਲੇ, ਜਿਵੇਂ ਕਿ ਪਤਾ ਹੀ ਹੈ ਕਿ ਉਹ ਉੱਗ ਦੀਆਂ ਪਤਾਲ ਮਾਰਦੇ ਹਨ। ਪੁੱਛਾਂ ਦੇਣ ਵਾਲਾ ਕੋਈ ਕਹੇ ਕਿ ਘਰ ਦਾ ਕੋਈ ਹੀ ਕੋਈ ਬੰਦਾ ਹੈ, ਕੋਈ ਕਹੇ ਕਿਸੇ ਸ਼ਰੀਕ ਦਾ ਕੰਮ ਹੈ, ਕੋਈ ਕਹੇ ਕਿ ਟੁੰਬਾਂ ਚੁੱਕਣ ਵਾਲੀ ਦੇ ਘਰ ਦਾ ਦਰਵਾਜ਼ਾ ਪੂਰਬ ਵੱਲ ਹੈ, ਕੋਈ ਕਹੇ ਕਿ ਉਸ ਦਾ ਦਰਵਾਜ਼ਾ ਦੱਖਣ ਵੱਲ ਨੂੰ ਆ। ਕੁਝ ਪਿੜ ਪੱਲੇ ਨਾ ਪਿਆ। ਇੱਕ ਪੁੱਛਾਂ ਦੇਣ ਵਾਲੇ ਨੂੰ ਘਰ ਲੈ ਆਂਦਾ। ਉਸਨੇ ਬੱਚੇ ਦੇ ਹੱਥ ਦੇ ਅੰਗੂਠੇ ਦੇ ਨਹੁੰ ਵਿੱਚ ਟੁੰਬਾਂ ਚੁੱਕਣ ਵਾਲੀ ਦੀ ਫੋਟੋ ਦਿਖਾਉਣ ਦਾ ਦਾਅਵਾ ਕੀਤਾ। ਬੱਚੇ ਦੇ ਤੌਰ ਤੇ ਮੈਨੂੰ ਉਸ ਮੂਹਰੇ ਬਿਠਾ ਦਿੱਤਾ। ਮੇਰੇ ਸੱਜੇ ਹੱਥ ਦੇ ਅੰਗੂਠੇ ਦੇ ਨਹੁੰ ਤੇ ਸਰ੍ਹੋਂ ਦਾ ਤੇਲ ਲਗਾ ਦਿੱਤਾ। ਪੁੱਛਾਂ ਦੇਣ ਵਾਲਾ ਬੰਦਾ ਕਹੇ ਕਿ ਮੇਰੇ ਮਗਰ ਮਗਰ ਬੋਲਣਾ। ਪਹਿਲਾਂ ਉਸਨੇ ਕਿਹਾ ਕਿ ਬੋਲ ਕਿ ਝਾੜੂ ਕਰਨ ਵਾਲਾ ਆ ਜਾਵੇ। ਫਿਰ ਉਸਨੇ ਕਿਹਾ ਕਿ ਪਾਣੀ ਛਿੜਕਾਅ ਕਰਨ ਵਾਲਾ ਆ ਜਾਵੇ। ਫਿਰ ਉਸਨੇ ਕਿਹਾ ਕਿ ਗਲੀਚੇ ਵਿਛਾਉਣ ਵਾਲਾ ਆ ਜਾਵੇ। ਮੈਂ ਉਸ ਦੀਆਂ ਗੱਲਾਂ ਨੂੰ ਦੁਹਰਾਉਂਦਾ ਰਿਹਾ। ਫਿਰ ਉਸਨੇ ਮੈਨੂੰ ਪੁੱਛਿਆ, ਤੈਨੂੰ ਇਹ ਤਿੰਨੋਂ ਬੰਦੇ ਦਿਸੇ? ਮੈਨੂੰ ਤਾਂ ਕੁਝ ਦਿਸਿਆ ਹੀ ਨਹੀਂ ਸੀ।
ਇਸ ਲਈ ਮੈਂ ਕਿਹਾ ਕਿ ਮੈਨੂੰ ਤਾਂ ਕੁਝ ਨਹੀਂ ਦਿਸਿਆ। ਸ਼ਾਇਦ ਮੈਂ ਉਸ ਤੋਂ ਹਿਪਨੋਟਾਈਜ਼ ਨਹੀਂ ਸੀ ਹੋਇਆ। ਉਸਨੇ ਕਿਹਾ ਕਿ ਇਸ ਮੁੰਡੇ ਦੀ ਉਮਰ ਜ਼ਿਆਦਾ ਹੈ, ਇਸ ਤੋਂ ਘੱਟ ਉਮਰ ਦਾ ਬੱਚਾ ਲਿਆਓ, ਜਿਸ ਦੇ ਦਾਦਾ ਦਾਦੀ ਵੀ ਜਿਉਂਦੇ ਹੋਣ ਤੇ ਨਾਨਾ ਨਾਨੀ ਵੀ ਜਿਉਂਦੇ ਹੋਣ। ਫਿਰ ਉਸ ਅੱਗੇ ਮੇਰੇ ਤੋਂ ਛੋਟੀ ਉਮਰ ਦਾ ਮੁੰਡਾ ਬਿਠਾਇਆ ਗਿਆ। ਉਸ ਨੂੰ ਉਸਨੇ ਹਿਪਨੋਟਾਈਜ਼ ਕਰ ਲਿਆ ਸੀ। ਉਹ ਮੁੰਡਾ ਉਸ ਮੁਤਾਬਕ ਅੱਬਲੀਆਂ ਟੱਬਲੀਆਂ ਮਾਰਦਾ ਰਿਹਾ। ਕਦੇ ਕਹੇ ਕਿ ਚੋਰ ਔਰਤ ਟੁੰਬਾਂ ਚੁੱਕਦੀ ਦਿਸਦੀ ਆ, ਉਸਨੇ ਟੁੰਬਾਂ ਚੁੱਕ ਕੇ ਲੁਕੋ ਲਈਆਂ, ਹੁਣ ਉਹ ਘਰੋਂ ਬਾਹਰ ਨਿਕਲ ਗਈ। ਪਰ ਉਹ ਮੁੰਡਾ ਉਸ ਚੋਰ ਔਰਤ ਦੀ ਕੋਈ ਪੱਕੀ ਪਹਿਚਾਣ ਦੱਸ ਨਹੀਂ ਸਕਿਆ। ਆਖਰ ਸਾਰੀਆਂ ਕੋਸ਼ਿਸ਼ਾਂ ਤੋਂ ਬਾਅਦ ਘਰਦਿਆਂ ਹਾਰ ਮੰਨ ਲਈ। ਇਸ ਘਟਨਾ ਦਾ ਮੇਰੇ ਬਾਲ ਮਨ ਤੇ ਬਹੁਤ ਪ੍ਰਭਾਵ ਪਿਆ। ਹਰ ਕਿਸੇ ਦੇ ਮੂੰਹ ਤੇ ਇਹੋ ਗੱਲ ਸੀ ਕਿ ਭਾਈ ਸੋਨਾ ਗੁਆਚਾ ਵੀ ਮਾੜਾ ਤੇ ਲੱਭਿਆ ਵੀ ਮਾੜਾ। ਇਹਨਾਂ ਗੱਲਾਂ ਦਾ ਅੱਜ ਤੱਕ ਮੇਰੇ ਮਨ ਤੇ ਪ੍ਰਭਾਵ ਹੈ। ਸੋਨਾ ਤਾਂ ਮੈਂ ਜ਼ਿੰਦਗੀ ਭਰ ਲਈ ਤਿਆਗ ਹੀ ਦਿੱਤਾ, ਪਰ ਮਨ ਵਿੱਚ ਇਹ ਗੱਲ ਵੀ ਬੈਠੀ ਹੈ ਕਿ ਸੋਨਾ ਕਿਤੇ ਲੱਭ ਵੀ ਨਾ ਜਾਵੇ। ਇੱਕ ਬਹੂ ਨਵੀਂ ਨਵੀਂ ਵਿਆਹੀ ਆਈ। ਸਹੁਰਿਆਂ ਵੱਲੋਂ ਉਸ ਨੂੰ ਟੁੰਬਾਂ ਪਾਉਣੀਆਂ ਸਨ। ਦਾਦੇ ਸਹੁਰੇ ਨੇ ਬੜੇ ਚਾਅ ਨਾਲ ਆਪਣੀ ਪੋਤ ਨੂੰਹ ਨੂੰ ਸਿੰਗ ਤਵੀਤ ਪਾ ਦਿੱਤੇ। ਉਹ ਪੁਰਾਣੇ ਰਿਵਾਜ ਦੇ ਗਹਿਣੇ ਸਨ। ਸ਼ਾਇਦ ਉਸਨੇ ਆਪਣੀ ਘਰਵਾਲੀ ਜੋ ਮਰ ਚੁੱਕੀ ਸੀ, ਉਸ ਦੇ ਸੰਭਾਲ ਕੇ ਰੱਖੇ ਹੋਏ ਸਨ ਕਿ ਇਹ ਮੈਂ ਆਪਣੀ ਪੋਤ ਨੂੰਹ ਨੂੰ ਪਾਵਾਂਗਾ। ਉਧਰ ਪੋਤ ਨੂੰਹ ਉੱਚਾ ਨੱਕ ਰੱਖਣ ਵਾਲੀ ਘਰ ਚ ਆ ਗਈ। ਉਸਨੇ ਉਦੋਂ ਹੀ ਸਿੰਗ ਤਵੀਤ ਲਾਹ ਕੇ ਔ ਮਾਰੇ ਤੇ ਬੋਲੀ, ਮੈਨੂੰ ਆਹ ਤਵੀਤ ਪਾਉਂਦੇ ਹੋ, ਮੈਨੂੰ ਕਿਤੇ ਕੋਈ ਭੂਤ ਚਿੰਬੜੇ ਹੋਏ ਆ? ਮੈਨੂੰ ਤਾਂ ਆਹ ਤਵੀਤ ਦੇਖ ਕੇ ਮੇਰੀਆਂ ਸਹੇਲੀਆਂ ਨੇ ਮਖੌਲ ਕਰਨੇ ਆ। ਘਰ ਵਾਲਿਆਂ ਦੀ ਹਿੱਠੀ ਹੋ ਗਈ ਸੀ। ਇਸ ਨਵੀਂ ਆਈ ਬਹੂ ਨੂੰ ਦੇਖ ਕੇ ਸ਼ਰੀਕਾ ਵੀ ਹੈਰਾਨ ਸੀ। ਸ਼ਰੀਕਣੀਆਂ ਉਸ ਦੀ ਸੱਸ ਨੂੰ ਚੇਤਾਵਨੀਆਂ ਦੇਣ, ਭੈਣੇ, ਨੂੰਹ ਤਾਂ ਤੇਰੀ ਬਾਹਲੀ ਚਲਾਕ ਲੱਗਦੀ ਆ, ਬਚ ਕੇ ਰਹੀਂ, ਲੱਗਦਾ ਸਾਰੀ ਉਮਰ ਤੈਨੂੰ ਨੱਪ ਕੇ ਰੱਖੂ। ਖੈਰ, ਘਰਦਿਆਂ ਤਵੀਤ ਚੁੱਕੇ ਤੇ ਸ਼ਹਿਰ ਸੁਨਿਆਰੇ ਕੋਲ ਜਾ ਕੇ ਉਹ ਸੋਨੇ ਦੇ ਹੀ ਨਵੇਂ ਰਿਵਾਜ ਮੁਤਾਬਕ ਨਵੇਂ ਡਿਜ਼ਾਈਨ ਦੇ ਗਹਿਣੇ ਬਣਵਾ ਲਿਆਂਦੇ। 2 ਮਹੀਨੇ ਨਹੀਂ ਪਏ, ਉਸ ਦੇ ਘਰ ਵਾਲੇ ਨੇ ਆਪਣਾ ਕੰਮ ਖੋਲ੍ਹਣ ਲਈ ਉਹਨਾਂ ਗਹਿਣਿਆਂ ਨੂੰ ਵੇਚ ਦਿੱਤਾ। ਹੁਣ ਬਹੂ ਦੇ ਦਿਮਾਗ ਵਿੱਚ ਬੈਠਾ ਫਤੂਰ ਦਾ ਭੂਤ ਲਹਿ ਗਿਆ ਸੀ। ਸਾਡੇ ਪਿੰਡ ਦੇ ਸਰਪੰਚ ਦੇਵਰਾਜ, ਹੁਣ ਸਾਬਕਾ, ਜੀ ਨੇ ਮੈਨੂੰ ਇੱਕ ਸੱਚੀ ਕਹਾਣੀ ਸੁਣਾਈ। ਉਸਨੇ ਕਿਹਾ ਕਿ ਇੱਕ ਪਿੰਡ ਵਿੱਚ ਕਿਸੇ ਦਲਿਤ ਗਰੀਬ ਦੀ ਕੁੜੀ ਦਾ ਵਿਆਹ ਸੀ। ਘਰ ਵਿੱਚ ਅੰਤਾਂ ਦੀ ਗਰੀਬੀ ਸੀ। ਜਿੱਥੇ ਕੁੜੀ ਮੰਗੀ ਸੀ, ਉਹ ਕਾਹਲੇ ਪਏ ਸਨ ਕਿ ਭਾਈ ਜਾਂ ਵਿਆਹ ਲਵੋ ਜਾਂ ਜਵਾਬ ਦਿਓ, ਕਿਉਂਕਿ ਕੁੜੀ ਵਾਲੇ 2 ਸਾਲ ਤੋਂ ਤਰੀਕਾਂ ਅੱਗੇ ਤੋਂ ਅੱਗੇ ਪਾਈ ਜਾ ਰਹੇ ਸਨ। ਉਧਰ ਮੁੰਡੇ ਵਾਲੇ ਵੀ ਕਿਹੜਾ ਤਾਲਾਵਾਰ ਸਨ, ਪਰ ਨਿਆਣਿਆਂ ਦੇ ਵਿਆਹ ਤਾਂ ਕਰਨੇ ਹੀ ਸਨ। ਘਰ 'ਚ ਧੀ ਪੁੱਤਰ ਜਵਾਨ ਬੈਠਾ ਹੋਵੇ, ਸਮਾਜ ਕਿਹੜਾ ਟਿਕਣ ਦਿੰਦਾ? ਰਿਸ਼ਤੇਦਾਰ ਵੱਖ ਨੱਕ 'ਚੋਂ ਧੂੰਆਂ ਦਿੰਦੇ ਆ। ਵਿਚੋਲੇ ਮੁੰਡੇ ਕੁੜੀ ਵਾਲਿਆਂ ਤੋਂ ਵੀ ਕਾਹਲਾ ਕਿ ਵਿਆਹ ਦਾ ਕੰਮ ਨਿਬੇੜੋ ਤੇ ਮੈਨੂੰ ਫਾਰਗ ਕਰੋ। ਖੈਰ, ਵਿਆਹ ਪੱਕਾ ਹੋ ਗਿਆ, ਦਿਨ ਬੱਝ ਗਏ, ਸਾਰੇ ਵਿਆਹ ਦੀਆਂ ਤਿਆਰੀਆਂ ਵਿੱਚ ਰੁੱਝ ਗਏ। ਗੱਲ ਵਿਆਹ ਵਿੱਚ ਪਾਈਆਂ ਜਾਣ ਵਾਲੀਆਂ ਟੁੰਬਾਂ ਭਾਵ ਗਹਿਣਿਆਂ ਤੇ ਆਈ ਤਾਂ ਦੋਨੋਂ ਕੁੜਮ ਸ਼ਹਿਰ ਅੱਪਰੇ ਨੂੰ ਭੱਜੇ। ਦੋਨਾਂ ਨੂੰ ਸ਼ਹਿਰ ਅੱਪਰਾ ਹੀ ਲੱਗਦਾ ਸੀ। ਕਹਿੰਦੇ ਆ ਕਿ ਕਸਬਾ ਨੁਮਾ ਪਿੰਡ ਜਲੰਧਰ ਜ਼ਿਲ੍ਹੇ ਦੀ ਤਹਿਸੀਲ ਫਿਲੌਰ ਵਿੱਚ ਪੈਂਦਾ ਇਹ ਅੱਪਰਾ ਪਿੰਡ ਸੋਨੇ ਲਈ ਸਾਰੇ ਪੰਜਾਬ ਵਿੱਚ ਮਸ਼ਹੂਰ ਹੈ। ਦੂਰੋਂ ਦੂਰੋਂ ਗਹਿਣਿਆਂ ਨੂੰ ਬਣਾਉਣ ਲਈ ਲੋਕ ਇੱਥੇ ਹੀ ਆਉਂਦੇ ਹਨ। ਮੁੰਡੇ ਦਾ ਪਿਓ ਜਿੱਥੇ ਉਸ ਦਾ ਆਧਾਰ ਸੁਧਾਰ ਚੱਲਦਾ ਸੀ, ਉਸ ਸੁਨਿਆਰੇ ਦੀ ਦੁਕਾਨ ਵੱਲ ਗਿਆ। ਅਜੇ ਦਰਵਾਜ਼ੇ ਦੀ ਚੌਖਟ ਤੇ ਪੈਰ ਰੱਖਿਆ ਹੀ ਸੀ ਕਿ ਅੱਗੋਂ ਉਸ ਦਾ ਕੁੜਮ ਭਾਵ ਕੁੜੀ ਦਾ ਪਿਓ ਸਰਾਫ ਅੱਗੇ ਬੈਠਾ ਸੀ। ਉਹ ਵੀ ਵਿਆਹ ਲਈ ਗਹਿਣੇ ਬਣਾਉਣ ਆਇਆ ਸੀ। ਉਸ ਮੁੰਡੇ ਦੇ ਪਿਓ ਵੱਲ ਉਸ ਦੀ ਪਿੱਠ ਸੀ, ਇਸ ਲਈ ਉਸ ਨੂੰ ਨਹੀਂ ਸੀ ਦੇਖਿਆ। ਉਹ ਗਹਿਣੇ ਲੈਣ ਲਈ ਸਰਾਫ ਅੱਗੇ ਤਰਲੇ ਮਾਰ ਰਿਹਾ ਸੀ। ਅੱਗੋਂ ਸੁਨਿਆਰਾ ਵੀ ਲੋਹੇ ਦਾ ਥਣ ਬਣ ਕੇ ਬੈਠਾ ਸੀ ਤੇ ਕਹਿ ਰਿਹਾ ਸੀ, ਦੇਖ ਭਾਈ ਕੈਲਾ ਰਾਮਾ, ਪੈਸੇ ਤਾਂ ਤੇਰੇ ਵੱਲ ਅੱਗੇ ਹੀ ਖੜ੍ਹੇ ਆ। ਕਿੰਨੇ ਸਾਲ ਹੋ ਗਏ ਵੱਡੀ ਕੁੜੀ ਦੇ ਵਿਆਹ ਤੇ ਗਹਿਣੇ ਬਣਾਏ ਸੀ। ਤੂੰ ਕਿਹਾ ਸੀ ਕਿ 6 ਮਹੀਨਿਆਂ 'ਚ ਪੈਸੇ ਮੋੜ ਦਊਂ, ਪਰ 3 ਸਾਲ ਹੋ ਗਏ, ਉਹਦਾ ਵਿਆਜ ਵੀ ਨਹੀਂ ਮੁੜਿਆ, ਸੂਦ ਤਾਂ ਇੱਕ ਪਾਸੇ, ਹੁਣ ਤਾਂ ਮੇਰੇ ਹੱਥ ਖੜ੍ਹੇ ਆ। ਪਰ ਕੈਲਾ ਰਾਮ ਮਿੰਨਤਾਂ ਤੇ ਮਿੰਨਤਾਂ ਕਰੀ ਜਾ ਰਿਹਾ ਸੀ, ਲਾਲਾ, ਪੈਸੇ ਤਾਂ ਤੁਹਾਡੇ ਹੱਥੀਂ ਬੰਨ੍ਹੀ ਦਊਂ, ਕੀ ਕਰਦੇ, ਮੱਝ ਤੇ ਆਸ ਸੀ ਕਿ ਇਹਦੇ 4 ਪੈਸੇ ਆ ਜਾਣਗੇ ਤਾਂ ਤੁਹਾਡੇ ਕੁਝ ਮੋੜ ਦੇਵਾਂਗੇ, ਪਰ ਜਦੋਂ ਸੂਣ ਤੇ ਆਈ ਤਾਂ ਫੁੜਕ ਦੇਣੀ ਡਿੱਗ ਗਈ, ਉੱਠੀ ਨਹੀਂ। ਫਿਰ ਘਰ ਵਾਲੀ ਬਿਮਾਰ ਹੋ ਗਈ, ਉਸ ਦਾ ਇਲਾਜ ਕਰਾਉਂਦਾ ਰਿਹਾ। ਹੁਣ ਛੋਟੀ ਕੁੜੀ ਦਾ ਵਿਆਹ ਆ ਗਿਆ, ਹੁਣ ਤੁਸੀਂ ਬੁੱਤਾ ਸਾਰੋ, ਪੈਸੇ ਨਹੀਂ ਤੁਹਾਡੇ ਮਰਦੇ। ਸਰਾਫ ਨੇ ਹਫ਼ਤੇ ਤੱਕ ਆਈਂ, ਫਿਰ ਦੇਖਦੇ ਹਾਂ ਕਹਿ ਕੇ ਲਾਰਾ ਜਿਹਾ ਲਾ ਕੇ ਉਸ ਨੂੰ ਟਰਕਾ ਦਿੱਤਾ। ਮੁੰਡੇ ਦਾ ਪਿਓ ਇਹ ਸਾਰੀ ਵਾਰਤਾਲਾਪ ਪਿੱਛੇ ਖੜ੍ਹਾ ਸੁਣਦਾ ਰਿਹਾ ਤੇ ਅੱਖ ਬਚਾ ਕੇ ਦੁਕਾਨ ਤੋਂ ਬਾਹਰ ਆ ਗਿਆ। ਕੁੜੀ ਦਾ ਪਿਓ ਜਦੋਂ ਬਾਹਰ ਆਇਆ ਤਾਂ ਮੂਹਰੇ ਮੁੰਡੇ ਦੇ ਪਿਓ ਨੂੰ ਦੇਖ ਕੇ ਠਠੰਬਰ ਗਿਆ। ਫਿਰ ਇੱਕ ਦੂਜੇ ਨੂੰ ਆਓ ਚੌਧਰੀ ਜੀ, ਆਓ ਚੌਧਰੀ ਜੀ ਕਹਿਣ ਲੱਗ ਪਏ। ਮੁੰਡੇ ਦੇ ਪਿਓ ਨੇ ਕਿਹਾ, ਆਓ ਚੌਧਰੀ, ਬੈਠ ਕੇ ਘੁੱਟ-ਘੁੱਟ ਚਾਹ ਪੀਂਦੇ ਹਾਂ। ਉਸ ਕੁੜਮ ਨੂੰ ਚਾਹ ਵਾਲੀ ਦੁਕਾਨ ਵੱਲ ਨੂੰ ਖਿੱਚਿਆ, ਪਰ ਉਸ ਨਾਂਹ ਨੁੱਕਰ ਕੀਤੀ। ਮੁੰਡੇ ਦੇ ਪਿਓ ਨੇ ਕਿਹਾ, ਕੋਈ ਨਹੀਂ ਚੌਧਰੀ ਜੀ, ਵਿਆਹ ਤੋਂ ਬਾਅਦ ਵੀ ਆਪਾਂ ਇਕੱਠਿਆਂ ਬੈਠ ਕੇ ਚਾਹ ਪੀਆ ਹੀ ਕਰਨੀ ਆ।
ਹੁਣ ਪੀ ਲਈ ਤਾਂ ਕੀ ਹਰਜ ਹੈ? ਤੇ ਉਹ ਚਾਹ ਦੀ ਦੁਕਾਨ ਤੇ ਚਲੇ ਗਏ। ਚਾਹ ਦਾ ਆਰਡਰ ਦੇ ਕੇ ਮੁੰਡੇ ਦੇ ਪਿਓ ਨੇ ਕਿਹਾ, ਦੇਖੋ ਚੌਧਰੀ ਸਾਹਿਬ, ਜਿਹੜੀਆਂ ਗੱਲਾਂ ਤੁਹਾਡੀਆਂ ਸੁਨਿਆਰੇ ਨਾਲ ਹੋਈਆਂ, ਉਹ ਮੈਂ ਸਾਰੀਆਂ ਸੁਣ ਲਈਆਂ। ਜੋ ਹਾਲਤ ਤੁਹਾਡੀ ਆ, ਉਹੀ ਹਾਲਤ ਮੇਰੀ ਵੀ ਆ। ਗੱਲਾਂ ਮੈਨੂੰ ਵੀ ਸੁਨਿਆਰੇ ਦੀਆਂ ਉਨੀਆਂ ਹੀ ਸੁਣਨੀਆਂ ਪੈਣੀਆਂ, ਕਿਉਂਕਿ ਉਧਾਰ ਤਾਂ ਮੇਰੇ ਵੱਲ ਵੀ ਉਸ ਦਾ ਖੜ੍ਹਾ। ਜੇ ਤੁਸੀਂ ਮੇਰੀ ਮੰਨੋ, ਨਾ ਟੁੰਬਾ ਕੁੜੀ ਨੂੰ ਤੁਸੀਂ ਪਾਓ, ਨਾ ਅਸੀਂ ਪਾਵਾਂਗੇ। ਤੁਸੀਂ ਵੀ ਕਰਜ਼ ਤੋਂ ਬਚੋ, ਮੈਂ ਵੀ ਬਚ ਜਾਵਾਂਗਾ। ਕੁੜੀ ਦਾ ਪਿਓ ਕਹਿੰਦਾ, ਚੌਧਰੀ ਜੀ, ਗੱਲ ਤਾਂ ਤੁਹਾਡੀ ਠੀਕ ਹੈ, ਪਰ ਜੱਗ ਵੀ ਰੱਖਣਾ ਪੈਂਦਾ, ਨਾਲੇ ਬੁੜੀਆਂ ਕਿੱਥੋਂ ਮੰਨਦੀਆਂ? ਮੁੰਡੇ ਦਾ ਪਿਓ ਕਹਿੰਦਾ, ਦੇਖੋ, ਜੱਗ ਨੂੰ ਤੁਸੀਂ ਮਾਰੋ ਗੋਲੀ, ਜਦੋਂ ਕੁੜੀ ਮੁੰਡੇ ਵਾਲੇ ਰਾਜੀ ਤਾਂ ਕੀ ਕਰੂਗਾ ਕਾਜੀ? ਆਪਣੀਆਂ ਬੁੜੀਆਂ ਨੂੰ ਤੁਸੀਂ ਆਪ ਮਨਾਓ ਤੇ ਮੈਂ ਆਪਣੇ ਘਰ ਦੀਆਂ ਬੁੜੀਆਂ ਦੀ ਜ਼ਿੰਮੇਵਾਰੀ ਆਪ ਲੈਂਦਾ। ਸਾਡੇ ਘਰੋਂ ਕੋਈ ਗੱਲ ਨਿਕਲੇ, ਤੁਹਾਡੀ ਕੁੜੀ ਨੂੰ ਕੋਈ ਟੁੰਬਾਂ ਦਾ ਮਿਹਣਾ ਮਾਰੇ, ਤਾਂ ਤੁਹਾਡੀਆਂ ਜੁੱਤੀਆਂ ਮੇਰਾ ਸਿਰ। ਫਿਰ ਇੱਕ ਫੈਸਲਾ ਲੈ ਕੇ ਉਹ ਉੱਥੋਂ ਉੱਠੇ ਤੇ ਫਿਰ ਵਿਆਹ ਹੋ ਗਿਆ। ਬਿਨਾਂ ਗਹਿਣਿਆਂ ਤੋਂ ਦੋਨੋਂ ਹੀ ਕਰਜ਼ੇ ਤੋਂ ਬਚ ਗਏ। ਮੇਰੇ ਆਪਣੇ ਵਿਆਹ ਤੋਂ ਪਹਿਲਾਂ ਇਹਨਾਂ ਸਾਰੀਆਂ ਕਹਾਣੀਆਂ ਦਾ ਮੇਰੇ ਜੀਵਨ ਤੇ ਗਹਿਰਾ ਪ੍ਰਭਾਵ ਪਿਆ। ਮੈਂ ਦੇਖਿਆ ਕਿ ਸੋਨਾ ਸਾਡੇ ਗਰੀਬ ਲੋਕਾਂ ਦੀ ਜੀਵਨ ਸ਼ੈਲੀ ਨੂੰ ਬਹੁਤ ਬੁਰੀ ਤਰ੍ਹਾਂ ਪ੍ਰਭਾਵਿਤ ਕਰ ਰਿਹਾ। ਸਾਡੇ ਲੋਕਾਂ ਦੇ ਖੂਨ ਪਸੀਨੇ ਦੀ ਕਮਾਈ ਸਰਾਫਾਂ ਦੀਆਂ ਤਿਜੋਰੀਆਂ ਵਿੱਚ ਜਾ ਰਹੀ ਹੈ। ਸਾਡੇ ਲੋਕਾਂ ਨੂੰ ਸੁੱਕੀਆਂ ਰੋਟੀਆਂ ਖਾਣੀਆਂ ਪੈਂਦੀਆਂ ਹਨ ਤੇ ਉਹਨਾਂ, ਭਾਵ ਸਰਾਫਾਂ ਦੇ ਕੁੱਤੇ ਵੀ ਬਿਸਕੁਟ ਖਾਂਦੇ ਹਨ। ਸਾਡੇ ਲੋਕ ਬਿਜਲੀ ਦੇ ਪੱਖਿਆਂ ਨੂੰ ਤਰਸਦੇ ਹਨ, ਉਹ ਲੋਕ ਏਸੀਆਂ ਵਿੱਚ ਰਹਿੰਦੇ ਹਨ। ਸਾਡੇ ਘਰਾਂ ਨੂੰ ਪੱਕੀ ਇੱਟ ਨਹੀਂ ਲੱਗਦੀ, ਉਹਨਾਂ ਦੀਆਂ ਕੋਠੀਆਂ ਨੂੰ ਪੱਥਰ ਥੱਪ ਹੁੰਦੇ ਹਨ। ਸਾਡੇ ਬੱਚਿਆਂ ਦੀ ਪੜ੍ਹਾਈ ਵੀ ਅੱਧ ਵਿਚਾਲੇ ਟੁੱਟ ਜਾਂਦੀ ਹੈ ਤੇ ਉਹਨਾਂ ਦੇ ਬੱਚੇ ਕਨਵੈਂਟ ਸਕੂਲਾਂ ਵਿੱਚ ਪੜ੍ਹਦੇ ਹਨ ਤੇ ਅਫਸਰ ਬਣਦੇ ਹਨ। ਇਸ ਕਰਕੇ ਮੈਂ ਆਪਣੇ ਘਰਦਿਆਂ ਨੂੰ ਆਪਣਾ ਇੱਕ ਹੋਰ ਨਵਾਂ ਫੈਸਲਾ ਸੁਣਾ ਦਿੱਤਾ ਕਿ ਬਿਨਾਂ ਦਹੇਜ ਦੇ ਨਾਲ ਨਾਲ ਮੈਂ ਆਪਣੇ ਵਿਆਹ ਤੇ ਕੋਈ ਸੋਨੇ ਦਾ ਗਹਿਣਾ ਵੀ ਨਹੀਂ ਪਾਉਣ ਦੇਵਾਂਗਾ। ਇਹ ਵੀ ਫੈਸਲਾ ਸੁਣਾ ਦਿੱਤਾ ਕਿ ਅਸੀਂ ਪਰਿਵਾਰ ਵਿੱਚ ਸੋਨੇ ਦੇ ਗਹਿਣਿਆਂ ਨੂੰ ਸਾਰੀ ਜ਼ਿੰਦਗੀ ਪ੍ਰਵੇਸ਼ ਨਹੀਂ ਕਰਨ ਦੇਵਾਂਗੇ। ਇਹ ਐਲਾਨ ਕੋਈ ਛੋਟਾ ਨਹੀਂ ਸੀ। ਘਰ ਦੇ ਦੰਦੀਆਂ ਪੀਂਹਦੇ ਹਨ, ਪਰ ਬੋਲਦੇ ਕੁਝ ਨਹੀਂ ਸਨ। ਵਿਚੋਲੇ ਨੇ ਮੇਰੇ ਸਹੁਰਿਆਂ ਨੂੰ ਸੂਚਿਤ ਕਰ ਦਿੱਤਾ। ਬਾਕੀ ਤਾਂ ਉਹਨਾਂ ਸਭ ਕੁਝ ਮੰਨ ਲਿਆ, ਪਰ ਵਿਆਹ ਵਾਲੇ ਦਿਨ ਉਹਨਾਂ ਸੋਨੇ ਦੀਆਂ ਬਾਲੀਆਂ ਪਾ ਕੇ ਆਪਣੀ ਕੁੜੀ, ਭਾਵ ਮੇਰੀ ਪਤਨੀ ਨੂੰ ਵਿਦਿਆ ਕਰ ਦਿੱਤਾ। ਜਦੋਂ ਘਰ ਆ ਕੇ ਮੈਨੂੰ ਪਤਾ ਲੱਗਿਆ ਤਾਂ ਮੈਂ ਉਹ ਬਾਲੀਆਂ ਉਤਰਵਾ ਕੇ ਨਾਲ ਆਈ ਦਾਜੜ, ਮੇਰੀ ਵਾਈਫ ਦੀ ਭਰਜਾਈ ਕੋਲ ਵਾਪਸ ਭੇਜ ਦਿੱਤੀਆਂ। ਮੇਰੀ ਪਤਨੀ ਕੁਲਵਿੰਦਰ ਕੌਰ ਨੇ ਕੋਈ ਉਜਰ ਨਾ ਕੀਤਾ। ਮੇਰੇ ਹਰ ਫੈਸਲੇ ਨੂੰ ਸਿਰ ਮੱਥੇ ਮੰਨਿਆ। ਬਿਨਾਂ ਦਾਜ, ਬਿਨਾਂ ਗਹਿਣਿਆਂ ਦੇ ਔਰਤ ਦਾ ਸਮਾਜ ਵਿੱਚ ਜੀਵਨ ਕੱਟਣਾ ਸੌਖਾ ਨਹੀਂ ਸੀ।
ਮਾਂ ਨੇ ਸਾਨੂੰ ਅੱਡ ਕਰ ਦਿੱਤਾ। ਅਸੀਂ ਦੋ ਕੌਲੀਆਂ ਨਾਲ ਆਪਣਾ ਗ੍ਰਹਿਸਤੀ ਜੀਵਨ ਸ਼ੁਰੂ ਕੀਤਾ। ਕੁਲਵਿੰਦਰ ਕੌਰ ਨੇ ਮੇਰੇ ਮੋਢੇ ਨਾਲ ਮੋਢਾ ਜੋੜ ਕੇ ਕੰਮ ਕੀਤਾ। ਹੌਲੀ ਹੌਲੀ ਅਸੀਂ ਇੱਕ ਛੋਟਾ ਜਿਹਾ ਖੂਬਸੂਰਤ ਘਰ ਬਣਾ ਲਿਆ। ਘਰ ਦੀਆਂ ਲੋੜੀਂਦੀਆਂ ਚੀਜ਼ਾਂ ਵੀ ਬਣਾ ਲਈਆਂ। ਦੋਨਾਂ ਨੇ ਆਪਣੇ ਦੋਨੋਂ ਬੱਚੇ, ਮੁੰਡਾ ਕੁੜੀ ਨੂੰ ਯੂਨੀਵਰਸਿਟੀਆਂ ਤੱਕ ਦੀ ਪੜ੍ਹਾਈ ਕਰਵਾ ਕੇ ਪ੍ਰੋਫੈਸਰ ਬਣਾ ਲਿਆ। ਮੈਂ ਤਾਂ ਵਿਆਹ ਤੋਂ ਪਹਿਲਾਂ ਅੰਡਰ ਮਿਡਲ ਸੀ ਤੇ ਕੁਲਵਿੰਦਰ ਪੰਜਵੀਂ ਪਾਸ। ਵਿਆਹ ਤੋਂ ਬਾਅਦ ਮੈਂ ਅੱਠਵੀਂ ਕੀਤੀ ਤੇ ਫਿਰ 10ਵੀਂ ਤੇ ਫਿਰ ਗਿਆਨੀ ਪਾਸ ਕੀਤੀ। ਕੁਲਵਿੰਦਰ ਕਈ ਵਾਰ ਮਜ਼ਾਕ ਨਾਲ ਕਹਿੰਦੀ ਆ ਕਿ ਮੈਂ ਹੀ ਆਣ ਕੇ ਇਸ ਨੂੰ ਗਿਆਨੀ ਬਣਾਇਆ। ਨਾਟਕਾਂ ਦੀਆਂ ਸਟੇਜਾਂ ਤੇ ਅਕਸਰ ਮੈਂ ਆਪਣੇ ਸਮਾਜ ਨਾਲ ਗੱਲ ਕਰਦਿਆਂ ਕਹਿੰਦਾ ਹਾਂ ਕਿ ਮੇਰੀ 1985 ਵਿੱਚ ਮੈਰਿਜ ਹੋਈ। ਵਿਆਹ ਤੋਂ ਲੈ ਕੇ ਅੱਜ ਤੱਕ ਮੇਰੀ ਵਾਈਫ ਨੇ ਕੋਈ ਸੋਨੇ ਦਾ ਗਹਿਣਾ ਨਹੀਂ ਪਾਇਆ, ਪਰ ਉਸ ਦੇ ਇੱਕ ਕੰਨ ਵਿੱਚ ਪ੍ਰੋਫੈਸਰ ਬੇਟੇ ਦਾ ਗਹਿਣਾ ਹੈ ਅਤੇ ਦੂਸਰੇ ਕੰਨ ਵਿੱਚ ਪ੍ਰੋਫੈਸਰ ਬੇਟੀ ਦਾ ਗਹਿਣਾ ਹੈ। ਇਸ ਤੋਂ ਵਧੀਆ ਹੋਰ ਭਲਾ ਕਿਹੜੇ ਗਹਿਣੇ ਹੋ ਸਕਦੇ ਹਨ? ਸਾਡੇ ਸਮਾਜ ਨੂੰ ਸੋਨੇ ਦੇ ਨਹੀਂ, ਵਿੱਦਿਆ ਦੇ ਗਹਿਣੇ ਪਾਉਣੇ ਚਾਹੀਦੇ ਹਨ। ਇੱਕ ਗੱਲ ਮੈਂ ਹੋਰ ਆਪਣੇ ਪਿਆਰੇ ਲੋਕਾਂ ਨੂੰ ਕਹਿੰਦਾ ਹੁੰਦਾ ਹਾਂ ਕਿ ਸਾਡਾ ਦਲਿਤ ਸਮਾਜ ਜੇ ਸੋਨੇ ਨੂੰ ਤਿਆਗ ਦੇਵੇ ਤਾਂ ਸਮਝ ਲਓ ਕਿ ਅਸੀਂ ਅੱਧੀ ਜੰਗ ਤਾਂ ਜਿੱਤ ਲਈ। ਧੰਨਵਾਦ।